ਹੈਲੋ ਗਾਇਸ, ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ comedy with education ਦੇ ਇੱਕ ਹੋਰ ਨਵੇਂ ਬਲੌਗ ਦੇ ਨਾਲ। ਤੇ ਅੱਜ ਆਪਾਂ ਆਏ ਆ ਪਹਿਲੇ ਅੱਡੇ ਜਿਹੜੀ ਕਟਿੰਗ ਕਰਾਉਣ, ਤੇ ਇੱਧਰ ਆਪਣੀ ਕਟਿੰਗ ਤਾਂ ਜਿਹੜੀ ਹੋ ਗਈ ਆ, ਤੇ ਹੁਣ ਉਸਤਾਦ ਜੀ ਦੀ ਕਟਿੰਗ ਕਰਨੀ ਆ। ਇਹ ਨਹੀਂ ਪਹਿਲਾਂ ਆਪਣੀ ਕਟਿੰਗ ਕੀਤੀ ਆ, ਹੁਣ ਆਪਾਂ ਇਹਨਾਂ ਦੀ ਕਰਨੀ ਆ। ਤੇ ਇੱਧਰ ਸਾਡੇ ਮੇਨ ਉਸਤਾਦ ਜੀ ਜਿਹੜਾ ਕਟਿੰਗ ਕਰਨ ਲੱਗੇ ਆ, ਦੇਖ ਲਓ। ਗਾਇਸ, ਇੱਧਰ ਸੌਰਵ ਉਸਤਾਦ ਜੀ ਜਿਹੜੇ ਵਾਲ ਕੱਟਣ ਲੱਗੇ ਆ। ਪਹਿਲਾਂ ਭਾਈ ਨੇ ਸਾਡੇ ਵਾਲ ਕੱਟੇ ਸੀ ਗੱਗੀ ਭਾਈ ਨੇ, ਤੇ ਹੁਣ ਆਪਾਂ ਇਹਨਾਂ ਦੇ ਕੱਟਣੇ ਆ। ਗਾਇਸ, ਫਾਈਨਲੀ ਕਟਿੰਗ ਜਿਹੜੀ ਸ਼ੁਰੂ ਕਰ ਦਿੱਤੀ ਆ ਆਪਾਂ। ਇੱਧਰ ਦੇਖ ਲਓ ਉਸਤਾਦ ਜੀ ਨੇ। ਇਹ ਕਿਹੜਾ ਨੰਬਰ ਜ਼ੀਰੋ ਲਾਉਣ ਦੇ ਉਸਤਾਦ ਜੀ? ਜ਼ੀਰੋ ਨੰਬਰ ਲੱਗਣ ਦਿਆ ਹੈ ਉਸਤਾਦ ਜੀ।
दया, कुछ ना कुछ तो गड़बड़ जरूर है।
ਤੇ ਆਪਾਂ ਗਾਇਸ ਹਲੇ ਕੰਮ ਜਿਹੜਾ ਸਿੱਖਣ ਆਏ ਆ। ਪਹਿਲਾਂ ਤਾਂ ਆਪਾਂ ਜਿਹੜੀ ਆਪਣੀ ਕਟਿੰਗ ਕਰਾ ਲਈ, ਤੇ ਹੁਣ ਆਪਾਂ ਸਿੱਖਣ ਦੇ ਆ। ਲਓ ਜੀ,
रुको जरा, सबर करो।
ਫਾਈਨਲੀ ਗਾਇਸ ਕਟਿੰਗ ਆਪਣੀ ਇੱਧਰ ਹੋਣ ਵਾਲੀ ਆ। ਤੇ ਆਹ ਦੇਖ ਲਓ, ਐਨ ਰਗੜ ਦਿੱਤਾ ਆਪਾਂ ਗੱਗੀ ਭਾਈ ਨੂੰ। ਗੱਗੀ ਭਾਈ ਜੀ, okay report okay. Finally guys, cutting ਤਾਂ ਵਾਲਾਂ ਦੀ ਹੋ ਗਈ ਸੀ ਗੱਗੀ ਭਾਈ ਦੀ, ਤੇ ਦਾੜੀ ਬਣਾਉਣ ਦੇ ਲਈ ਜਿਹੜੇ ਆਪਣੇ ਸਪੈਸ਼ਲੀ ਸਪੈਸ਼ਲਿਸਟ ਜਿਹੜੇ ਜਤਨ ਭਾਜੀ ਆਏ ਹੋਏ ਆ। ਫਾਈਨਲੀ ਗਾਇਸ, ਹੇਅਰ ਕਟਿੰਗ ਜਿਹੜੀ ਹੋ ਗਈ ਆ ਇੱਧਰ ਉਸਤਾਦ ਜੀ ਦੀ। ਤੇ ਹੁਣ ਆਪਾਂ ਇਸ ਬਲੌਗ ਦਾ ਕਰਦੇ ਆਂ ਐਂਡ, ਮਿਲਾਂਗੇ ਇੱਕ ਹੋਰ ਨਵੇਂ ਬਲੌਗ ਦੇ ਨਾਲ। ਬਲੌਗ ਵਧੀਆ ਲੱਗਾ ਹੋਵੇ, ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।